ਬੇਟੇ, ਕੀ ਨਾਮ ਕੀ ਹੈ ਤੁਹਾਡਾ?
ਸਰ, ਮੇਰਾ ਨਾਮ ਯਸ਼ਮੀਤ ਕੌਰ ਹੈ, ਮੇਰਾ ਪਿੰਡ ਰਾਏ ਖਾਨਾ ਤੇ ਸਰ ਮੈਂ ਸਕੂਲ ਆਫ ਐਮੀਨੈਂਸ ਤੋਂ ਆਪਣੀ ਪੜ੍ਹਾਈ ਕੀਤੀ ਹੈ ਰਾਮਨਗਰ।
ਬੇਟੇ, ਅੱਜ ਐਸਐਸਪੀ ਬਠਿੰਡਾ ਨਾਲ ਤੁਸੀਂ ਟ੍ਰੇਨਿੰਗ ਲੈ ਰਹੇ ਹੋ, ਕੁਝ ਗੱਲਬਾਤ ਵੀ ਕਰ ਰਹੇ ਹੈਗੇ ਹੋ, ਕਿਵੇਂ ਦਾ ਲੱਗਿਆ?
ਸਰ ਦੇਖੋ, ਸਾਨੂੰ ਪਹਿਲੀ ਵਾਰ ਮੌਕਾ ਮਿਲਿਆ ਕਿ ਅਸੀਂ ਆਫੀਸਰਸ ਨਾਲ ਅੱਜ ਡੀਲ ਕਰ ਰਹੇ ਹਾਂ, ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ ਤੇ ਸਭ ਤੋਂ ਵਧੀਆ ਤਾਂ ਸਾਨੂੰ ਇੰਨਾ ਮੋਟੀਵੇਟ ਕੀਤਾ, ਪੰਜਾਬ ਸਰਕਾਰ ਦਾ ਇੰਨਾ ਵਧੀਆ ਇਨੀਸ਼ੀਏਟਿਵ ਰਿਹਾ ਤੇ ਸਾਨੂੰ ਲੱਗਦਾ ਅੱਜ ਦਾ ਦਿਨ ਸਾਡੇ ਲਈ ਹਮੇਸ਼ਾ ਮੈਮੋਰੇਬਲ ਰਹੇਗਾ, ਕਿਉਂਕਿ ਕਦੇ ਆਪਣਾ ਸੁਪਨਾ ਹੈ ਜੋ ਅਸੀਂ ਵੀ ਸਿਵਲ ਸਰਵਿਸਿਜ਼ ਵਿੱਚ ਜਾਣਾ ਚਾਹੁੰਦੇ ਹਾਂ ਤੇ ਅੱਜ ਆਫੀਸਰਸ ਨਾਲ ਖੁਦ ਜਾਣਕਾਰੀ ਹਾਸਲ ਕੀਤੀ ਹੈ ਤੇ ਉਹਨਾਂ ਨੇ ਮੋਟੀਵੇਟ ਕਰਿਆ ਜ਼ਿੰਦਗੀ ਵਿੱਚ ਕਿਵੇਂ ਅੱਗੇ ਵਧਣਾ ਹੈ, ਕਿਵੇਂ ਡੇਲੀ ਪ੍ਰੋਬਲਮਸ ਨੂੰ ਸੋਲਵ ਕਰਨਾ ਸੀ।
ਕਿਸ ਤਰ੍ਹਾਂ ਦੀ ਜਾਣਕਾਰੀ ਮਿਲੀ ਤੁਹਾਨੂੰ?
ਸਰ, ਪਹਿਲਾਂ ਤਾਂ ਅਸੀਂ ਆਪਣੀ UPSC preparation ਬਾਰੇ ਜਾਣਕਾਰੀ ਲਈ ਕਿ ਕਿੱਦਾਂ ਸਾਨੂੰ ਆਪਣੀ ਪ੍ਰੈਪਰੇਸ਼ਨ ਕਰਨੀ ਚਾਹੀਦੀ ਹੈ। ਉਸ ਤੋਂ ਬਾਅਦ ਸਰ ਅਸੀਂ ਮੈਮ ਨੂੰ ਪੁੱਛਿਆ ਕਿ ਤੁਸੀਂ ਆਪਣਾ ਡੇਲੀ ਤੁਹਾਡਾ ਸ਼ਡਿਊਲ ਕੀ ਰਹਿੰਦਾ, ਕਿੰਨੇ ਬਿਜ਼ੀ ਨੇ ਮੈਮ ਦਾ ਸ਼ਡਿਊਲ। ਆਪਾਂ ਕਹਿ ਦਿੰਦੇ ਕਿ ਪੁਲਿਸ ਤਾਂ ਇੰਨਾ ਪੁਲਿਸ 'ਤੇ ਪ੍ਰੈਸ਼ਰ ਨਹੀਂ ਹੁੰਦਾ, ਪਰ ਸਭ ਤੋਂ ਜ਼ਿਆਦਾ ਜੇ ਆਪਾਂ ਦੇਖੀਏ ਤਾਂ ਪੁਲਿਸ ਨੂੰ ਤਾਂ ਬਹੁਤ ਜ਼ਿਆਦਾ ਕੰਮ ਨੇ ਤੇ ਉਹਨਾਂ ਨੂੰ ਆਪਣਾ ਫੈਮਿਲੀ ਟਾਈਮ ਨਹੀਂ ਦਿੱਤਾ ਜਾਂਦਾ, ਤਾਂ ਸਲੂਟ ਹੈ ਪੰਜਾਬ ਪੁਲਿਸ।
ਹੁਣ ਤੁਸੀਂ ਕੀ ਬਣਨਾ ਚਾਹੁੰਦੇ?
ਸਰ, ਮੈਂ ਵੱਡੀ ਹੋ ਕੇ ਸਿਵਲ ਸਰਵਿਸਿਜ਼ ਜੁਆਇਨ ਕਰਨਾ ਚਾਹੁੰਦੀ। ਠੀਕ ਦੇ ਦੇਣੇ, ਬੁਲਟ ਦੇ ਦੇਣਾ ਤੇ ਕੁੜੀਆਂ ਨੂੰ ਹਜੇ ਵੀ ਘਰ ਦੇ ਵਿੱਚ ਹੀ ਰਹਿਣ ਲਈ ਕਿਹਾ ਜਾਂਦਾ ਹੈ। ਤਾਂ ਹਾਂਜੀ, ਬੰਦਿਸ਼ਾਂ ਹਜੇ ਵੀ ਹੈ ਕੁੜੀਆਂ ਦੇ ਵਿੱਚ। ਤਾਂ ਸਰ ਇਹੀ ਕਾਰਨ ਹੈ ਕਿ ਮੁੰਡਿਆਂ ਨੂੰ ਸੋਸ਼ਲ ਮੀਡੀਆ ਨਾਲ ਜ਼ਿਆਦਾ ਜੁੜੇ ਹੋਏ ਨੇ, ਇਸ ਕਰਕੇ ਕਿਤਾਬਾਂ ਤੋਂ ਦੂਰ ਹੋ।